ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਲੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਟੌਪ ਦੀ ਮੱਝ ਆ, ਜ਼ਿਮੀਂਦਾਰ ਭਰਾ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ ਤਾਂ ਹਲਦੀ ਸਾਈਡ ਸਕਰੀਨ ਤੇ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਜੀ?
ਗੁਰਪ੍ਰੀਤ ਜੀ।
ਪਿੰਡ?
ਮੁਲੋਵਾਲ ਜੀ।
ਜ਼ਿਲ੍ਹਾ?
ਸੰਗਰੂਰ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਹੈ?
ਇਹ ਮੱਝ ਤੀਸਰੇ ਸੂਏ ਹੈ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਸੀ?
ਇਹਦਾ 15 ਲੀਟਰ ਦਾ ਰਿਕਾਰਡ ਰਿਹਾ ਜੀ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਹੈ ਬਾਈ ਇਹਦੇ ਹੁਣ?
ਇਹਦੇ 10-12 ਦਿਨ ਬਾਕੀ ਨੇ ਜੀ।
ਠੀਕ ਹੈ ਜੀ। ਰੇਟ ਜੀ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ। ਲਓ ਜੀ। ਠੀਕ ਹੈ ਜੀ, ਹਲੇ ਕੱਚੀ ਆ। ਰੇਟ ਬਾਈ ਕਹਿੰਦਾ ਫੋਨ ਤੇ। ਚੰਗੀ ਪਲੀ ਪਲੋਸੀ ਆ। ਲਓ ਜੀ, ਤੋਰ ਦੋ ਭਰਾ, ਇਧਰ ਨੂੰ ਤੋਰੋ, ਲੰਮੀ ਤੋਰ ਦੋ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਚੰਗੀ ਪਲੀ ਪਲੋਸੀ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਪਤਲੇ ਪਿੰਡੇ ਚਾਰ। ਮੋੜ ਲਓ ਜੀ, ਮੋੜ ਲਓ, ਲਿਓ ਬਸ ਅੰਦਰ ਹੀ ਲਿਓ। ਲਓ ਜੀ, ਲਓ ਜੀ, ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਮੂਲੋਵਾਲ ਤੇ ਜ਼ਿਲ੍ਹਾ ਇਹਨੂੰ ਪੈਂਦਾ ਭਰਾ ਸੰਗਰੂਰ। ਬਾਈ ਜੀ ਨੇੜੇ ਪਿੰਡ ਕਿਹੜੇ ਕਿਹੜੇ ਰਹਿੰਦੇ ਆਪਣੇ ਨੇੜੇ ਨੇੜੇ ਇੱਧਰ?
ਇੱਥੇ ਆਪਣੇ ਰਣੀਕਾ ਪਿੰਡ ਹੈ ਜੀ ਲਵੇ।
ਹਾਂਜੀ।
ਸੰਤਾਨਪੁਰਾ ਜੀ।
ਠੀਕ ਹੈ ਜੀ।
ਲਾਲਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਭਰਾ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਦੁਬਾਰਾ ਤੁਹਾਨੂੰ ਫਿਰ ਦਿਖਾਉਂਦੇ ਥਣ ਲੇਵਾ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਵਾ। ਲਓ ਜੀ, ਹਲੇ ਕੱਚੀ ਆ। ਠੀਕ ਹੈ ਜੀ। ਇਧਰਲੀ ਸਾਈਡ ਵੀ ਦਿਖਾ ਦਿੰਦੇ ਆਪਾਂ। ਲਓ ਜੀ, ਪੂਰੀ ਠੰਡੀ ਸੀਲ ਆ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.